ਕੁਲਦੀਪ ਧਾਲੀਵਾਲ, ਮੈਨੂੰ ਪਤਾ ਹੈ, ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ। ਅਮਰੀਕਾ ਦਾ ਪਾਸਪੋਰਟ ਬਣ ਜੇ, ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ? ਪਰ ਜਦੋਂ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ, ਆਜੋ ਉੱਥੇ ਚੱਲੀਏ। ਕਹਿੰਦੇ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ। ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ। ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ, ਸਾਲ ਤੋਂ ਡ- ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤੀ ਬਣਨਾ, ਨਾਗਰਿਕ ਬਣਨ ਦਾ। ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦੇਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ, ਦੇਸ਼ ਦੇ ਨਾਗਰਿਕ ਬਣ ਗਏ। ਤੇ ਮੈਂ ਇਹਨਾਂ ਨੂੰ ਕਿਹਾ ਕਿ ਆਜੋ ਆਪਾਂ ਰਾਜਨੀਤੀ ਠੀਕ ਕਰਾਂਗੇ, ਤੁਸੀਂ ਮੇਰੀ ਗੱਲ ਮੰਨੋ। ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ, ਜਦੋਂ ਤੋਂ ਇਹ ਜਗਦੇਵ ਕਲਾਂ 'ਚ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਹੁੰਦੇ ਸੀ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ। ਬੜਾ ਕੰਮ ਇਹਨਾਂ ਨੇ ਕੀਤਾ ਹੋਇਆ। ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਰਹਿ ਗਏ। ਫਿਰ ਬਾਈ ਆ ਗਈ, ਅਜਨਾਲੇ ਤੋਂ ਲੜੇ, ਜਿੱਤ ਗਏ, ਮੰਤਰੀ ਬਣੇ। ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਹੈ। ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਯਾਰ ਮੈਂ ਕੁਛ ਤਾਂ ਕਰਾਤਾ ਦੇਸ਼ ਦਾ, ਕਿ ਯਾਰ ਮੈਂ ਕਾਲਜ ਬਣਾਤੇ ਆਪਦੇ ਹਲਕੇ 'ਚ, ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ।
ਬਟਾਲੇ ਵਾਲਿਓ, ਝੋਨਾ ਨਾ ਬੀਜਿਆ ਕਰੋ, ਬੱਕਰੀਆਂ ਰੱਖੋ। ਮੇਰੀ ਓਬਾਮੇ ਨਾਲ, ਰਾਸ਼ਟਰਪਤੀ ਨਾਲ ਗੱਲ ਹੋ ਗਈ ਅਮਰੀਕਾ 'ਚ। ਜੇ ਬੱਕਰੀਆਂ ਰੱਖੋਗੇ, ਬੱਕਰੀ ਦੀਆਂ ਮੀਂਗਣਾ ਢਾਈ ਸੌ ਰੁਪਏ ਕਿਲੋ ਵਿਕਿਆ ਕਰਨਗੀਆਂ, ਕਿਉਂਕਿ ਬਾਹਰ ਭੇਜਣੀਆਂ ਮੀਂਗਣਾ ਤੇ ਉਹਨਾਂ ਮੀਂਗਣਾ ਦਾ ਪਾਊਡਰ ਬਣੂਗਾ, ਤੇ ਮੀਂਗਣਾ ਦਾ ਜਿਹੜਾ ਪਾਊਡਰ ਬਣੂਗਾ, ਫਿਰ ਓਬਾਮਾ ਆਪਾਂ ਨੂੰ ਵਾਪਸ ਭੇਜਿਆ ਕਰੂਗਾ। ਉਹਦੀ ਕੈਂਸਰ ਦੀ ਦਵਾਈ ਬਣਾਤੀ, ਮੀਂਗਣਾ ਤੋਂ ਕੈਂਸਰ ਦੀ ਦਵਾਈ ਬਣੂਗੀ। ਇਹ ਨਾ ਹੋਵੇ ਕਿ ਬਟਾਲੇ ਵਾਲਿਓ ਜਵਾਕ ਚੱਲੇ ਕਮਰਿਆਂ ਚੋਂ ਕੱਢ ਕੇ ਤੇ ਕੋਠਿਆਂ 'ਚ ਮੀਂਗਣਾ ਭਰ ਲਓ, ਮੁੜ ਕੇ ਝਾਕੀ ਜਾਓ, ਮੁਸ਼ਕ ਫੈਲੇ ਤੇ ਤੁਸੀਂ ਵੀ ਮਰ ਜਾਓ।
ਕੈਪਟਨ ਅਮਰਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਲੈ। ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ।
ਮੇਰੀ ਮੇਰੀ ਬਿਆਨ ਤਾਂ ਦੇ। ਇੱਕ ਮਿੰਟ ਰੁਕ ਜਾਓ ਪਲੀਜ਼। ਯਾਰ ਭੈਣ ਚੋਦਾ ਮੈਨੂੰ ਮਾਰ ਦੂ ਕੋਈ।
ਅੱਜ ਪੰਜਾਬ ਦੇ ਵਿੱਚ ਪ੍ਰਵਾਨਿਤ ਚਿਹਰਿਆਂ ਦੇ ਵਿੱਚ ਜੇ ਗਿਣਤੀ ਕਰਨੀ ਉਹ ਭਗਵੰਤ ਮਾਨ ਤੋਂ ਅੱਜ ਵੀ ਮੂਹਰੇ ਰਹੂਗਾ, ਠੀਕ ਹੈ ਨਾ? ਕਿਉਂ? ਕਿਉਂਕਿ ਪੰਜਾਬ 'ਚ ਚੁਟਕਲਿਆਂ ਦੀ ਸਿਆਸਤ ਹੋ ਰਹੀ ਆ ਤੇ ਚੁਟਕਲਿਆਂ 'ਚ ਭਗਵੰਤ ਮਾਨ ਦੀ ਬਾਂਹ ਨਹੀਂ ਫੜ ਸਕਦੇ। ਹੁਣ ਹਰੇਕ ਬੰਦੇ ਚੁਟਕਲੇ ਸੁਣਾਉਣ ਲੱਗਾ, ਚੰਨੀ ਸਾਹਿਬ ਵੀ ਸਟੇਜਾਂ ਤੇ ਚੁਟਕਲੇ ਸੁਣਾਉਂਦੇ ਅੱਜ ਕੱਲ੍ਹ, ਉਧਰੋਂ ਰਾਜਾ ਵੜਿੰਗ ਤਾਂ ਆਪ ਹੀ ਚੁਟਕਲਾ ਬਣਿਆ ਪਿਆ। ਤੇ ਤੀਜੀ ਆਪਾਂ ਗੱਲ ਕਰੀਏ, ਸੁਖਬੀਰ ਬਾਦਲ ਵੀ ਸਟੇਜ ਉੱਤੇ ਹੁਣ ਚੁਟਕਲੇ ਸ਼ੁਰੂ ਕਰਤੇ। ਉਹਨਾਂ ਦਾ ਮਾਂ ਦੇ ਪੁੱਤ ਨੇ ਮਾਘੀ ਦੇ ਮੇਲੇ ਨੂੰ ਵੀ ਚੁਟਕਲਾ ਬਣਾਤਾ ਸੀ, ਠੀਕ ਹੈ ਨਾ, ਜੋ ਉਹਨਾਂ ਨੇ ਮਾਘੇ ਸ਼ਬਦਾਵਲੀ ਸੀ। ਤਾਂ ਮੈਂ ਕਹਿੰਦਾ ਵੀ ਚੁਟਕਲਿਆਂ ਦੀ ਗੱਲ ਕਰਦੇ ਆ, ਪਰ ਚੁਟਕਲਿਆਂ ਦਾ ਅਗਲਾ ਉਸਤਾਦ ਆ।
ਇਹ ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ।
ਸਵੇਰੇ ਕੁਝ ਪਤਾ ਨਹੀਂ ਕੀ ਚਾਹ ਨਾਲ ਖਾਂਦਾ ਪੀਂਦਾ, ਮੈਨੂੰ ਪਤਾ ਨਹੀਂ।
ਬੋਲਦੇ ਕਿਉਂ ਇਸ ਤਰ੍ਹਾਂ ਦੀ ਗੱਲ?
ਮੈਂ ਤਾਂ ਤੁਹਾਨੂੰ ਦੱਸਤਾ, ਮੈਨੂੰ ਕੱਲ ਕੋਈ ਬੰਦਾ ਕਹਿੰਦਾ ਕੀ ਕਹਿੰਦਾ, ਕਹਿੰਦਾ ਉਹਨੇ ਮੱਝ ਬੜੀ ਟੌਪ ਦੀ ਰੱਖੀ, ਸਵੇਰੇ ਮੱਖਣ ਖਾਂਦਾ ਉਹ ਹਾਂ, ਪਤਾ ਨਹੀਂ ਕਿੱਥੋਂ ਲਿਆ। ਮੱਖਣ ਮੁੱਖਣ ਖਾ ਕੇ ਸਵੇਰੇ ਉੱਠ ਕੇ ਮੇਰੇ ਖਿਆਲ ਅਰਦਾਸ ਹੀ ਕਰਦਾ ਵੀ ਕਾਂਗਰਸ ਦੀ ਅੱਜ ਕਿੱਦਾਂ ਜੜੀ ਤੇਲ ਦੇਣਾ। ਐਵਰੀ ਡੇ ਨਵਾਂ ਹੀ ਕਿ ਤੈਅਸ਼ੁਦਾ ਪ੍ਰੋਗਰਾਮ ਹੈ ਕਿ ਕਾਂਗਰਸ ਰਹਿਣ ਨਹੀਂ ਦੇਣੀ ਪੰਜਾਬ 'ਚ, ਭਾਵੇਂ ਜੋ ਮਰਜ਼ੀ।
ਰਾਜਾ ਸੀਗਾ ਜਿਹਨੇ ਪੰਜਾਬ ਦੀ ਕਾਂਗਰਸ ਦਾ ਬੇੜਾ ਬਹਾਇਆ।
ਸਮਾਨ ਵਧੀਆ ਆਇਆ ਲੱਗਦਾ ਅੱਜ।
ਕੋਈ ਝਾੜੂ ਵਾਲਿਆਂ ਦਾ ਬੁਖਾਰ ਘਟਿਆ ਕਿ ਨਹੀਂ ਤੁਹਾਡੇ ਹਲਕੇ 'ਚ? ਕਿ ਕਿੰਨਾ ਕੁ ਯਾਰ, ਜਿਵੇਂ ਜਿਵੇਂ ਬੋਲਦੇ ਹੋ ਐਂ ਤਾਂ ਲੱਗਦਾ ਵੀ ਤੁਹਾਡਾ ਘਟਿਆ ਪਿਆ ਯਾਰ। ਹੈਂ, ਤੁਸੀਂ ਤਾਂ ਜਮਾਂ ਹੀ ਦੇਖੋ ਦੇਖੋ ਦੋ ਮਹੀਨੇ ਹੋ ਗਏ ਘਰ ਛੱਡੇ ਨੂੰ। ਮੈਂ ਮੈਂ ਤਾਂ ਸਾਡਾ ਤਾਂ ਪੂਰੇ ਘਰ ਕਦੋਂ ਦਾ ਛੱਡੇ ਐ। ਤੁਸੀਂ ਦੇਖੋ ਯਾਤਰਾ ਕਰਦੇ ਕਰਦੇ ਕਰਦੇ।
ਥੋੜਾ ਜਿਹਾ ਨਿਆਣੇ ਵੀ ਬਦਲ ਜਾਓ, ਥੋੜਾ ਜਿਹਾ ਬੁੜਿਓ ਤੁਸੀਂ ਵੀ ਬਦਲ ਜਾਓ, ਘੱਟ ਤੁਸੀਂ ਵੀ ਨਹੀਂ। ਤੁਸੀਂ ਵੀ ਚਿੱਟੀ ਦਾੜੀ ਦੇ ਡਿਪਲੋਮੇ ਚੱਕੀ ਫਿਰਦੇ ਹੋ। ਤੁਸੀਂ ਵੀ ਕਹਿੰਦੇ ਹੋ ਮੁੰਡੇ ਨੂੰ ਆ ਧੁੱਪ ਨਾਲ ਥੋੜਾ ਚਿੱਟੀ ਹੋਈ ਏ, ਤੂੰ ਮੇਰੇ ਨੌਹਾਂ 'ਚ ਖੇਲਦਾ। ਤੁਸੀਂ ਵੀ ਨਹੀਂ ਹਟਦੇ ਆਕੜ, ਤੁਸੀਂ ਵੀ ਨਹੀਂ ਛੱਡਦੇ, ਤੇ ਬੁੜੀਆਂ ਵੀ ਨਹੀਂ ਛੱਡਦੀਆਂ ਆਕੜ ਘਰਾਂ 'ਚ। ਭਾਈ ਐਵੇਂ ਨਾ ਘੋਟਣਾ ਖੜਕਾਇਆ ਕਰੋ ਨੋਹ ਨਾ, ਥੋੜਾ ਜਿਹਾ ਤੁਸੀਂ ਵੀ ਬਦਲ ਜਾਓ।
ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ। ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ।
ਬਚਾ ਲਓ ਪੰਜਾਬ ਨੂੰ, ਬਚਾ ਲਓ। ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ।